ਅਰਮੀਨੀਆ ਦੇ ਅਰਮਾਵੇਰ ਦੇਲ ਦੇ ਵਿੱਚ ਫਸੇ ਹੋਏ ਆ ਤੇ ਸਾਡੀ ਅਸੀਂ ਜਿਹੜੇ ਏਜੰਟ ਦੇ ਧੋਖੇ ਦੇ ਸ਼ਿਕਾਰ ਹੋ ਚੁੱਕੇ ਆ ਤੇ ਸਾਡੀ ਇੰਡੀਅਨ ਗਵਰਨਮੈਂਟ ਨੂੰ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਰੱਪੀ ਲਾ ਕੇ ਸਾਨੂੰ ਇੱਥੋਂ ਇਹ ਸੌਖੀ ਘੜੀ ਤੋਂ ਬਾਹਰ ਕੱਢਿਆ ਜਾਏ ਤੇ ਉਹਨੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਸਾਨੂੰ ਫੇਸਬੁੱਕ ਤੇ ਮਿਲੀ ਸੀ ਜਿਹਦਾ ਅਸੀਂ ਅੰਬੈਸੀ ਨੂੰ ਭੇਜਿਆ ਸੀ ਉੱਥੇ ਦਿਨੋਂ ਉਹਨਾਂ ਦਾ ਜਵਾਬ ਵੀ ਆਇਆ ਕਿ ਅਸੀਂ ਇਹ ਬੱਚਿਆਂ ਦੇ ਨਾਲ ਜਿੰਨੇ ਵੀ ਠਕੇ ਤੇ ਤਕਰੀਬਨ 12 ਲੜਕੇ ਆ ਜਿਨ੍ਹਾਂ ਦੇ ਨਾਲ ਸੰਪਰਕ ਵੀ ਹੋ ਗਿਆ। ਮੇਰਾ ਭਰਾ 2023 ਤੇ ਦਸੰਬਰ ਮਹੀਨੇ ਦੀ 9 ਤਰੀਕ ਨੂੰ ਅਰਮੀਨੀਆ ਗਿਆ ਸੀਗਾ। ਹਰਜੀਤ ਹੋਏ ਸ਼ਰਮਾ ਜੰਟ ਦਾ ਨਾਮ ਆ ਫਰੀਦਪੁਰ ਦਾ ਏਜੰਟਾ। ਅਸੀਂ ਉਹਨਾਂ ਨੂੰ 2 ਲੱਖ ਰੁਪਏ ਦਿੱਤਾ ਸੀਗਾ। ਸਰ ਮੇਰਾ ਭਰਾ ਰਾਮਪਾਲ ਉਹਦੀ ਉਮਰ 35 ਸਾਲ ਆ ਜੀ। ਤੇ ਉਹ ਨਾ ਅ ਅਰਮੀਨੀਆ ਗਿਆ ਸੀਗਾ ਜੀ 2023 ਦੇ ਵਿੱਚ। ਤੇ 2024 ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ ਉਹਦਾ ਨਾਮ ਲਾਡੀ ਗਿੱਲ ਸੀਗਾ ਉਹਨੇ ਉਹਨੂੰ ਕਿਹਾ ਵੀ ਤੁਹਾਨੂੰ ਇਟਲੀ ਦਾ ਸਟਿਕਰ ਵੀਜ਼ਾ ਲੈ ਕੇ ਦਵਾਂਗੇ ਤੇ ਉਹਦੇ ਨਾਲ 9 ਲੱਖ ਰੁਪਏ ਦੀ ਗੱਲ ਤੈਅ ਹੋਈ ਸੀਗੀ ਪੇਮੈਂਟ ਵੀ ਉਹਨੇ ਸਾਰੀ ਲੈ ਲਈ ਤੇ ਇਹਨਾਂ ਨੂੰ ਮਤਲਬ ਦੋ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜੀ ਤੀ ਵੀ ਤੁਸੀਂ ਇੱਥੇ ਆ ਜਾ ਤੁਹਾਨੂੰ ਪਾਸਪੋਰਟ ਦੇ ਦਾਂਗੇ ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਪਿਛਲੇ ਦਿਨੀ ਅਰਮੀਨੀਆ ਦੀ ਜੇਲ੍ਹ ਦੇ ਵਿੱਚੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਜਿਸ ਵਿੱਚ ਨੌਜਵਾਨਾਂ ਵੱਲੋਂ ਉੱਥੇ ਫਸੇ ਹੋਣ ਦੀ ਜਾਣਕਾਰੀ ਦੇ ਕੇ ਮਦਦ ਦੀ ਗੁਹਾਰ ਲਗਾਈ ਗਈ ਸੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਐਮਪੀ ਸੰਤ ਸਿੱਚੇਵਾਲ ਤੱਕ ਪਹੁੰਚੀ ਤਾਂ ਉਹਨਾਂ ਵੱਲੋਂ ਅੱਜ ਪਰਿਵਾਰਿਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਹਾਲਾਤਾਂ ਦੀ ਜਾਣਕਾਰੀ ਲਈ ਗਈ ਇਸ ਦੌਰਾਨ ਉਹਨਾਂ ਨੇ ਨੌਜਵਾਨਾਂ ਦੀ ਵਤਨ ਵਾਪਸੀ ਲਈ ਹਰ ਸੰਭਵ ਯਤਨ ਕਰਨ ਦਾ ਪ੍ਰੋਸਾਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜੇਲ੍ਹ 'ਚ ਫਸੇ ਨੌਜਵਾਨਾਂ ਦੇ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਉਹ ਬੇहद ਮਾੜੇ ਹਾਲਾਤਾਂ 'ਚ ਗੁਜ਼ਰ ਬਸਰ ਕਰ ਰਹੇ ਨੇ ਉਹਨਾਂ ਦੀ ਘਰ ਵਾਪਸੀ ਜਲਦ ਹੋਣੀ ਚਾਹੀਦੀ ਹੈ ਉਹਨਾਂ ਵਿਦੇਸ਼ ਮੰਤਰਾਲੇ ਅਤੇ ਪੰਜਾਬ ਸਰਕਾਰ ਤੋਂ ਫਰਜੀ ਟਰੈਵਲ ਏਜੰਟਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਅਸੀਂ ਅਰਮੀਨੀਆ ਦੀ ਅਰਮਾਵੇਰ ਜੇਲ੍ਹ ਦੇ ਵਿੱਚ ਫਸੇ ਹੋਏ ਹਾਂ ਤੇ ਸਾਡੇ ਅਸੀਂ ਜਿਹੜੇ ਏਜੰਟ ਦੇ ਧੋਖੇ ਦੇ ਸ਼ਿਕਾਰ ਹੋ ਚੁੱਕੇ ਹਾਂ ਤੇ ਸਾਡੀ ਇੰਡੀਅਨ ਗਵਰਨਮੈਂਟ ਨੂੰ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਅਪੀਲ ਹੈ ਕਿ ਸਾਨੂੰ ਇੱਥੋਂ ਇਸ ਸੌਖੀ ਘਰੀ ਤੋਂ ਬਾਹਰ ਕੱਢਿਆ ਜਾਏ ਅਸੀਂ ਇੱਥੇ ਜਿਹੜਾ ਇਹ ਧੋਖੇ ਦੇ ਸ਼ਿਕਾਰ ਹੋ ਕੇ ਫਸੇ ਹੋਏ ਹਾਂ ਇਸ ਜੇਲ੍ਹ ਦੇ ਵਿੱਚ ਤੇ ਸਾਨੂੰ ਸਾਨੂੰ ਐਸੇ ਜੇਲ੍ਹ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ 3 ਤੋਂ 6 ਸਾਲ ਦੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਤੇ ਸਾਨੂੰ ਇੱਥੋਂ ਦੀ ਜਿਹੜੀ ਭਾਸ਼ਾ ਹੈ ਨਾ ਹੀ ਇੱਥੋਂ ਦਾ ਕੁਝ ਸਮਝ ਆ ਰਿਹਾ ਹੈ ਸਾਡੇ ਕੋਲ ਅਣਗਿਣਤ ਪੇਪਰਾਂ ਤੇ ਇਹਨਾਂ ਨੇ ਸਾਈਨ ਕਰਵਾਏ ਹਨ ਜੋ ਕਿ ਸਾਨੂੰ ਇਥੋਂ ਦੀ ਭਾਸ਼ਾ ਨਾ ਸਮਝ ਆ ਰਹੀ ਹੈ ਨਾ ਹੀ ਸਾਨੂੰ ਪੜ੍ਹ ਨਹੀਂ ਆਉਂਦੀ ਹੈ ਸਾਨੂੰ ਇਹ ਨਹੀਂ ਪਤਾ ਕਿ ਇਹਨਾਂ ਨੇ ਕਿਸ ਪੇਪਰਾਂ ਤੇ ਸਾਈਨ ਕਰਵਾਏ ਹਨ ਤੇ ਸਾਨੂੰ ਇੱਥੇ ਨਾ ਹੀ ਕੋਈ ਖਾਣਾ ਠੀਕ ਤਰ੍ਹਾਂ ਮਿਲ ਰਿਹਾ ਹੈ ਔਰ ਰੋਜ਼ ਹੀ ਮੱਝਾਂ ਤੇ گاਵਾਂ ਦਾ ਜਿਹੜਾ ਇਹ ਸੂਰ ਦਾ ਮੀਟ ਇੱਥੇ ਆ ਰਿਹਾ ਹੈ ਜੋ ਸਾਡੇ ਖਾਣ ਤੋਂ ਬਹੁਤ ਪਰੇ ਹੈਗਾ ਏ ਔਰ ਜਿਹੜੇ ਬਰੈਡ ਹੈ ਉਹ ਸਾਨੂੰ ਰੋਜ਼ ਖਾਣ ਨੂੰ ਮਿਲ ਰਹੇ ਹਨ ਸਾਡੀ ਕਿਰਪਾ ਕਰਕੇ ਹਿੰਦੁਸਤਾਨ ਨੂੰ ਇਹ ਬੇਨਤੀ ਹੈ ਕਿ ਸਾਨੂੰ ਇਸ ਔਕੀ ਘਰੀ ਤੋਂ ਬਾਹਰ ਕੱਢਿਆ ਜਾਏ ਅਸੀਂ 10 ਤੋਂ 15 ਜਣੇ ਹਾਂ ਯੋ ਸੌਖੀ ਕᱹੜੀ ਦੇ ਵਿੱਚ ਜੇਲ੍ਹ ਦੇ ਵਿੱਚ ਫਸੇ ਹਾਂ ਕਿਰਪਾ ਕਰਕੇ ਸਾਡੀ ਇਹ ਜਿਹੜੀ ਗੱਲ ਹੈ ਸਰਕਾਰ ਤੱਕ ਅਸੀਂ ਇਸ ਵੀਡੀਓ ਰਾਹੀਂ ਪਹੁੰਚ ਦੀ ਕਰਦੇ ਹਾਂ ਤੇ ਜਿਹੜੀ ਵੀ ਸਾਨੂੰ ਇਹ ਪੇਸ਼ੀ ਤੇ ਲੈ ਕੇ ਜਾਂਦੇ ਹਨ ਉਹ ਦੋ ਦੋ ਮਹੀਨੇ ਦਾ ਸਮਾਂ ਲੈ ਕੇ ਹਰ ਮੇਰੀ ਵਾਰ-ਵਾਰੀ ਸਾਨੂੰ ਜਿਹੜਾ ਇਸ ਜੇਲ੍ਹ ਦੇ ਵਿੱਚ ਭੇਜ ਦਿੰਦੇ ਹਨ ਔਰ ਸਾਡੀ ਇੱਥੇ ਕੋਈ ਵੀ ਕੋਰਟ ਸੁਣਵਾਈ ਨਹੀਂ ਕਰ ਰਹੀ ਔਰ ਨਾ ਹੀ ਇੱਥੇ ਕੋਈ ਵਕੀਲ ਸਾਡੀ ਸੁਣ ਰਿਹਾ ਹੈ ਔਰ ਵਕੀਲਾਂ ਦੀ ਕੋਈ ਵੀ ਇੱਥੇ ਗੱਲ ਨਹੀਂ ਸੁਣ ਰਿਹਾ ਕਿਰਪਾ ਕਰਕੇ ਸਾਡੀ ਹਿੰਦੁਸਤਾਨ ਦੀ ਜਿਹੜੀ ਗਵਰਨਮੈਂਟ ਹੈ ਉਹ ਵੀ ਸਾਡੇ ਵਾਸਤੇ ਕੁਝ ਕਰ ਸਕਦੀ ਹੈ ਅਰਮੀਨੀਆ ਦੀ ਅਰਮਾਵੀਰ ਜੇਲ੍ਹ ਦੇ ਵਿੱਚ ਅਸੀਂ ਫਸੇ ਹਾਂ ਕਿਰਪਾ ਕਰਕੇ ਸਾਨੂੰ ਇੱਥੋਂ ਬਾਹਰ ਕੱਢਿਆ ਜਾਏ। ਅਰਮੀਨੀਆ ਦੇ ਵਿੱਚ ਫਸੀ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਕਰਨ ਮਿਲਣ ਆਏ ਨੇ। ਇਹ ਗੱਲਬਾਤ ਵੀ ਲਿਖੀ ਹੈ ਤੁਹਾਨੂੰ। ਤੇ ਉਹਨਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਸਾਨੂੰ ਫੇਸਬੁੱਕ ਤੇ ਮਿਲੀ ਸੀਗੀ ਤੇ ਜਿਹਦਾ ਅਸੀਂ ਅੰਬੈਸੀ ਨੂੰ ਭੇਜਿਆ ਸੀ ਉੱਥੇ ਦੇ ਨੂੰ ਤੇ ਉਹਨਾਂ ਦਾ ਜਵਾਬ ਵੀ ਆਇਆ ਕਿ ਅਸੀਂ ਉਹ ਬੱਚਿਆਂ ਦੇ ਨਾਲ ਜਿੰਨੇ ਵੀ ਹੈਗੇ ਆ ਇਹ ਤਕਰੀਬਨ 12 ਲੜਕੇ ਆ। ਜਿਹਨਾਂ ਦੇ ਨਾਲ ਸੰਪਰਕ ਵੀ ਹੋ ਗਿਆ ਜਿਹਨਾਂ ਦੇ ਵਿੱਚ ਇੱਕ ਮੁੰਡਾ ਤੇ ਸਾਬਕੋਟ ਦਾ ਤੇ ਸੱਤ ਲੜਕੇ ਇੱਕ ਵਾਰੀ ਫੜ ਹੋਇਆ ਬਾਕੀ ਇਕੱਲਾ ਇਕੱਲਾ ਹੈਗਾ ਵੱਖਰੇ ਵੱਖਰੇ ਥਾਵਾਂ ਤੋਂ ਫੜ ਹੋਇਆ ਇਹ ਇਕੱਠੇ 12 ਹੈਗੇ ਆ ਉਸ ਜੇਲ੍ਹ ਦੇ ਵਿੱਚ ਜਿਹਦੇ ਵਿੱਚ ਸੱਤ ਮੁੰਡੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਆ ਤੇ ਕੋਈ ਹਰਿਆਣਾ ਕੋਈ ਜੁਪੀ ਤੇ ਇੱਕ ਮੁੰਡਾ ਕਲਕੱਤੇ ਤੋਂ ਵੀ ਆ ਉਹਨਾਂ ਦੇ ਵਿੱਚ ਇਹ ਇੱਕ ਰਾਮਪਾਲ ਆ ਉਹਦੀ ਮੁੰਡੇ ਦੀ ਉਮਰ 35 ਸਾਲ ਉਹ 3.5 ਲੱਖ ਰੁਪਏ ਦੇ ਕੇ ਗਿਆ ਉੱਥੇ ਉਹਨੇ ਅੱਗੇ ਲੰਘਦਾ ਹੋਊਗਾ ਜੇ ਕੀ ਕਾਰਨ ਆ ਉੱਥੇ ਫੜਿਆ ਗਿਆ ਇਹ ਗਰਮਨੀਆ ਦੇ ਵਿੱਚ ਉਹਨਾਂ ਨੇ ਲਾਡੀ ਗੱਲ ਨਾਂ ਦਾ ਕੋਈ ਏਜੰਟ ਆ ਉਹ ਹਰਿਆਣੇ ਦਾ ਹੈ ਉਹਨਾਂ ਨੂੰ ਉਹਨਾਂ ਨੇ 9 ਲੱਖ ਰੁਪਏ ਇੱਥੇ ਪਚਾਉਣ ਦੇ ਪੈਸੇ ਲਏ ਸੀਗੇ ਪਰ ਉਹ ਪਰਮਨੀਆ ਦੇ ਵਿੱਚ ਫਸੇ ਹੋਇਆ ਉਥੇ ਇੱਕ ਕੋਲਕਾਤਾ ਦਾ ਮੁੰਡਾ ਜਿਹਦਾ ਨਾਮ ਮਨੀਰ ਆ ਉਹ ਵੀ ਉਥੇ ਉਹਨਾਂ ਨਾਲ ਫਸਿਆ ਹੋਇਆ 11 ਮਾਰਚ 24 ਨੂੰ ਦੋ ਮੁੰਡਿਆਂ ਨੂੰ ਰਾਮਪਾਲ ਤੇ ਮਨੀਰ ਨੂੰ ਅਰਮੀਨੀਆ ਜੌਰਜੀਆ ਸਰਦ ਉਤੇ ਪੰਜ ਮੁੰਡੇ ਹੋਰ ਏਜੰਟ ਲਿਆਏ ਤੇ ਉਹਨਾਂ ਦੇ ਨਾਲ ਉਹ ਜੋੜ ਦਿੱਤੇ ਤੇ ਸੱਤਾ ਨੂੰ ਉਹਨਾਂ ਨੇ ਜੌਰਜੀਆ ਦੀ ਸਰਦ ਪਾਰ ਕਰਨੀ ਸੀ ਉਥੇ ਉਹ ਉਹ ਪਹਿਲਾਂ ਹੀ ਜਿਹੜੇ ਹੈਗੇ ਉਹ ਫੜੇ ਗਏ ਉਹਨਾਂ ਦੇ ਵਿੱਚ ਉੱਤਰ ਪ੍ਰਦੇਸ਼ ਹਰਿਆਣਾ ਉਤਰਾਖੰਡ ਪਟਿਆਲਾ ਖੰਨਾ ਰਾਜਸਥਾਨ ਤੇ ਦੇ ਜਿਹੜੇ ਬੱਚੇ ਆ ਇਹਨਾਂ ਦੇ ਵਿੱਚ ਕੁੱਲ ਜਿਹੜੇ ਹੈਗੇ ਆ 12 ਨੌਜਵਾਨ ਉਹਨਾਂ ਦੀ ਜੋ ਉਹਨਾਂ ਨੇ ਤਕਲੀਫ ਲਿਖੀ ਸੀਗੀ ਕਿ ਸਾਨੂੰ ਇੱਥੇ ਭੋਜਨ ਨਹੀਂ ਮਿਲ ਰਾ ਇੱਥੇ ਸਾਡਾ ਨਾਲ ਵਧੀਆ ਨਹੀਂ ਕਰ ਰਿਹਾ ਸੋ ਉਹਨਾਂ ਨੂੰ ਐਮੇਸ਼ੀਨ ਮਿਲੇ ਸੀਗੇ ਤੇ ਉਹਨਾਂ ਨੇ ਉਹਨਾਂ ਨਾਲ ਉਹਨਾਂ ਨੂੰ ਲੈਟਰ ਵੀ ਲਿਖਿਆ ਕਿ ਇਹਨਾਂ ਨੂੰ ਜਿਹੜੀ ਹੈਗੀ ਬੰਦੀ ਖਾਣ ਕਨਾਂ ਦਿੱਤੀ ਜਾਵੇ ਤਾਂ ਕਿ ਉਨਾਂ ਦੀ کورٹ ਦੇ ਵਿੱਚੋਂ ਜਦੋਂ ਉਹਨਾਂ ਦੀ ਰਿਹਾਈ ਹੁੰਦੀ ਹੈ ਫੇਰ ਹੀ ਉਹ ਇਧਰ ਵਾਪਸ ਆ ਸਕਦੇ ਉਹਦੇ ਵਾਸਤੇ ਯਤਨ ਜਿਹੜੇ ਹੈਗੇ ਉਹ ਜਾਰੀ ਜਿਹੜਾ ਜੁਰਮ ਕੀਤਾ ਹੈ ਉਹਦੀ ਕੋਈ ਸਜ਼ਾ ਆਤਾ ਹੈ ਕਿ ਉਸ ਤੋਂ ਬਾਰੇ ਕੋਈ ਜ਼ਿਆਦਾ ਸਾਨੂੰ ਪਤਾ ਨਹੀਂ ਕਿ ਕੀ ਉਹਨਾਂ ਦੀ ਸਜ਼ਾ ਹੈ ਪਰ ਉਹਨਾਂ ਦੇ ਪਰਿਵਾਰ ਬਹੁਤ ਇੱਥੇ ਹੁਣ ਸਜ਼ਾ ਹੀ ਭੁਗਤ ਰਿਹਾ ਜੀ ਇਹਨਾਂ ਨੇ ਪੈਸੇ ਪੱਲਿਓ ਦੇ ਕੇ ਆਪਣੇ ਬੱਚੇ ਭੇਜੇ ਆ ਪੈਸੇ ਵੀ ਏਜੰਟ ਖਾ ਗਏ ਆ ਦੇ ਨਾਲ ਹੁਣ ਉਹ ਫਸੇ ਹੋਇਆ ਚਿੰਤਾ ਦੇ ਵਿੱਚ ਪਿਛੇ ਪਰਿਵਾਰ ਆ ਕਿਉਂਕਿ ਜਿਵੇਂ ਜਿਵੇਂ ਇਹਨਾਂ ਦੇ ਮਾਪੇ ਨੂੰ ਪਤਾ ਲੱਗਦਾ ਕਿ ਉਹ ਬੱਚੇ ਜਿਹੜੇ ਹੈਗੇ ਉੱਥੇ ਹੈ ਉਹ ਸਾਰੇ ਹੁਣ ਸੰਪਰਕ ਕਰ ਰਹੇ ਤੇ ਇਸੇ ਤੇ ਹੀ ਉਹਨਾਂ ਨੂੰ ਵਿਸ਼ਵਾਸ ਦਿਵਾਉਣੇ ਕਿ ਅਸੀਂ ਯਤਨ ਕਰ ਰਹੇ ਹਾਂ ਬੇਸੀ ਯਤਨ ਕਰ ਰਹੀਏ ਜਦੋਂ ਵੀ ਉਹਨਾਂ ਦੇ ਉਹ ਕੋਰਟ ਵੱਲੋਂ ਉਹਨਾਂ ਦੇ ਫ੍ਰੀ ਹੁੰਦੇ ਆ ਉਹ ਬੱਚੇ ਜਿਹੜੇ ਘਰ ਕਰੀ ਵਾਪਸ ਹੁੰਣ ਉਹਦੇ ਵਾਸਤੇ ਉਹ ਯਤਨ ਜਿਹੜੇ ਹੈਗੇ ਸਾਡੀ ਜਾਰੀ ਰੱਖਣ ਸੰਪਰਦ ਦੇ ਵਿੱਚ ਇਨਾ ਇਜ਼ਾਫਾ ਹੁੰਦਾ ਜਾ ਰਿਹਾ ਜਿਹਆਂ ਮਾਮਲਿਆਂ ਦੇ ਵਿੱਚ ਤੁਸੀਂ ਕਾਰਨ ਕੀ ਸਮਝਦੇ ਕਰਨ ਹੀ ਹੈ ਕਿ ਸਾਡੇ ਜਦੋਂ ਅਸੀਂ ਕੋਈ ਸਾਡੇ ਵਿਦੇਸ਼ ਵਿੱਚ ਜਾਂਦਾ ਹੈ ਜਿਸ ਤਰ੍ਹਾਂ ਉਹਨਾਂ ਦੇਖਦੇ ਕਿ ਆਰਥ ਹਾਰਥ ਹਾਲ ਤਾਂ ਜਿਹੜਾ ਗਰੀਬ ਪਰਿਵਾਰ ਜਦੋਂ ਨੁਗਵਾਂਡੀਆਂ ਦੀ ਕੋਠੀ ਪੈ ਜਾਂਦੀ ਹੈ ਜਾਂ ਉਹ ਕੋ ਠੀਕ ਹੋ ਜਾਂਦਾ ਤੇ ਦੂਸਰੇ ਪਿੱਛੇ ਵੀ ਕਹਿੰਦੇ ਅਸੀਂ ਵੀ ਉਹਨੂੰ ਜਿਹੜਾ ਵੀ ਬੱਚਾ ਪਲੱਸ 2 ਕਰਦਾ ਉਹ ਸਾਰੇ ਮਾਂ-ਬਾਪ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਪੁੱਛੋ ਕਹਿੰਦੇ ਅਸੀਂ ਬਾਹਰ ਜਾਣਾ ਇੱਕ ਜਿਹੜਾ ਹੈਗਾ ਧੌੜ ਬਣ ਗਈ ਹੈ ਜਿਹਦੇ ਵਿੱਚ ਕੁਝ ਸਫਲ ਹੋ ਜਾਂਦੇ ਆ ਉਸ ਦੌੜ ਵਿੱਚ ਉੱਥੇ ਜਾ ਕੇ ਸੈੱਟ ਹੋ ਜਾਂਦੇ ਵਧੀਆ ਤਰੀਕੇ ਨਾਲ ਚਲੇ ਜਾਂਦੇ ਆ ਇੱਕ ਨੰਬਰ 'ਚ ਜਾਂਦੇ ਆ ਤੇ ਜਿਹੜੇ ਇੱਕ ਨੰਬਰ 'ਚ ਆਈਲੈਂਡਸ ਨਹੀਂ ਕਰ ਸਕਦੇ ਜਾਂ ਜਿਹੜੇ ਕੋਈ ਉਹ ਫਿਰ ਏਜੰਟਾਂ ਦੇ ਢਾਈ ਚੜ ਜਾਂਦੇ ਆ ਜਿਹੜੇ ਇਸ ਤਰ੍ਹਾਂ ਬਹੁਤ ਜ਼ਿਆਦਾ ਸਜ਼ਾ ਵੀ ਭੋਗਦੇ ਆ ਉਹਨਾਂ ਦੇ ਜੀਵਨ ਵੀ ਬਰਬਾਦ ਹੁੰਦਾ ਕਈ ਤਾਂ ਆਪਣਾ ਜੀਵਨ ਤੋਂ ਵੀ ਹੱਥ ਖੋ ਬੈਂਦੇ ਆ ਕਿਸ ਤਰ੍ਹਾਂ ਡੁੱਬ ਜਿਹੜੇ ਉਹਨਾਂ ਨੂੰ ਬਾਹਰ ਨਗਾਉਣਾ ਬਦ ਬਸ ਸਾਰਾ ਡੱਟ ਪਾਉਣੀ ਆ ਤੇ ਬਹੁਤੇ ਇਹੋ ਜੇ ਜੰਗਲਾਂ ਵਿੱਚ ਦੀ ਲੰਘਦੇ ਆ ਬਹੁਤ ਬੱਚੇ ਉੱਥੇ ਰਹਿ ਜਾਂਦੇ ਆ ਪਰ ਅਸੀਂ ਬੇਨਤੀ ਕਰਾਂਗੇ ਉਹਨਾਂ ਦੇ ਮਾਂ ਬਾਪ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਉੱਥੇ ਜਾ ਕੇ ਕੁਝ ਜਿਹੜਾ ਹੈ ਫ੍ਰੀ ਨਹੀਂ ਮਿਲਦਾ ਉੱਥੇ ਵੀ ਬਹੁਤ ਮਿਹਨਤ ਮਸਕਤ ਕਰਨੀ ਪੈਂਦੀ ਹੈ ਕੋਈ ਵੀ ਅਸੀਂ ਦੇਖਦੇ ਸਾਰੇ ਮੁਲਕਾਂ ਵਿੱਚ ਅਸੀਂ ਜਾ ਕੇ ਹੁੰਨੇ ਆ ਤੇ ਇਸੇ ਨਾਲੋਂ ਜ਼ਿਆਦਾ ਮਿਹਨਤ ਉਸੇ ਕਰਨੀ ਪੈਂਦੀ ਹੈ ਤਾਂ ਜਾ ਕੇ ਢੱਡ ਪਰ ਨੂੰ ਕਿ ਰੋਟੀ ਜਿਹੜੀ ਹੈਗੀ ਮਿਲਦੀ ਹੈ। ਸੋ ਇਸ ਵਾਸਤੇ ਕੁਝ ਬੇਰੁਜ਼ਗਾਰੀ ਵੀ ਜਿਹੜੀ ਹੈਗੀ ਆ ਵੱਡੀ ਗੱਲ ਆ ਕਿ ਸਾਡੇ ਆਬਾਦੀ ਦਾ ਬਹੁਤ ਲੋਡ ਆ ਤੇ ਉਨੀਆਂ ਸਰਕਾਰੀ jobbਾਂ ਜਾਂ ਹੋਰ ਸਾਡੇ ਉਹਨੇ ਆ ਸਾਧਨ ਨਹੀਂ ਖੇਤੀ ਵਿੱਚ ਅਗਲਾ ਕਹਿੰਦਾ ਕਿ ਕੁਝ ਬਣਦਾ ਨਹੀਂ ਤੇ ਮਾਂ-ਬਾਪ ਵੀ ਚਾਹੁੰਦਾ ਕਿ ਬੱਚਾ ਬਾਹਰ ਨਿਕਲ ਜਾਵੇ ਤੇ ਬੱਚੇ ਵੀ ਚਾਹੁੰਦੇ ਆ ਕਿ ਅਸੀਂ ਬਾਹਰ ਹੀ ਜਾਈਏ ਭਾਵੇਂ ਕਿਸ ਤਰ੍ਹਾਂ ਜਾਈਏ ਹੈਗੀ ਹੋੜ-ਪੋੜੀ ਬੜੀ ਗਲਤ ਲੱਗੀ ਹੋਈ ਆ। ਜਾਓ ਜੀ ਸਰਦਕੇ ਬਾਹਰ ਜਾਓ ਚੰਗੇ ਜਿਹੜੇ ਵੀਜ਼ਾ ਲੈ ਕੇ ਜਾਓ ਵਰਕ ਪਰਮਿਟ ਲੈ ਕੇ ਜਾਓ ਉਹਦੀ ਜਿਹੜੀਆਂ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਆ ਜਿਸ ਮੁਲਕ ਜਾਨੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰੀ ਹੁੰਦੀ ਆ ਸੋ ਜਦੋਂ ਅਸੀਂ ਇਨਲੀਗਲ ਗਲਤ ਤਰੀਕੇ ਦੇ ਨਾਲ ਅਸੀਂ ਉੱਥੇ ਜਾ ਕੇ ਉਹਨਾਂ ਦੇ ਕਾਨੂੰਨ ਨੂੰ ਵੀ ਤੋੜਦੇ ਆ ਤੇ ਉੱਥੇ ਦੇ ਜਿਹੜੇ ਹੈਗੇ ਸਜ਼ਾ ਵੀ ਭੋਗਦੇ ਆ ਤੇ ਫਿਰ ਬਹੁਤ ਇਹ ਜਦੋਂ ਬਾਹਰ ਜਾ ਕੇ ਬੰਦਾ ਫਸ ਜਾਂਦਾ ਉਹਨਾਂ ਦੇ ਵੀ ਆਪਣੇ ਕਾਨੂੰਨ ਹੁੰਦੇ ਆ ਕੋਈ ਸਾਡੇ ਮੁਲਕ ਵਿੱਚ ਜਾਣ ਕੇ ਵੀ ਫੜਿਆ ਜਾਂਦਾ ਦੇਸ਼ੇ ਦੇ ਵੀ ਕਾਨੂੰਨ ਆ ਉਹਨੂੰ ਵੀ ਜਿਹੜੇ ਹੈਗੇ ਜੇਲ੍ਹ ਚ ਜਾਣਾ ਪੈਂਦਾ ਸੋ ਫਿਰ ਵੀ ਜਿਹੜਾ ਹੈਗਾ ਜਿਹੜੀ ਸਾਡੇ ਅੰਬੈਸੀ ਆ ਵਿਦੇਸ਼ ਵਿਭਾਗ ਆ ਉਹ ਕਾਫੀ ਜਿਹੜੀ ਹੈਗੇ ਮਿਹਨਤ ਕਰ ਰਿਆ ਇਸ ਤੋਂ ਨੇ ਅੱਗੇ ਬੱਚੇ ਜ਼ਰੂਰ ਵਾਪਸ ਆਉਣ ਤੇ ਅੱਗੇ ਬੇਨਤੀ ਕਰਾਂਗੇ ਸਾਰੇ ਮਾਂ-ਬਾਪ ਨੂੰ ਵੀ ਜਿਹੜੇ ਬੱਚੇ ਭੇਜੋ ਜ਼ਰੂਰ ਜੇ ਕਿਸੇ ਨੇ ਜਾਣਾ ਤੇ ਪਰ ਅਜੇ ਗਲਤ ਤਰੀਕਿਆਂ ਦੇ ਨਾਲ ਏਜੰਟਾਂ ਦੇ ਢਾਈ ਚੜ ਕੇ ਨਾ ਭੇਜੋ ਬਹੁਤ ਖੇੜਲ ਖੁਆਰੀ ਹੈ ਤੇ ਬਹੁਤ ਤਰ੍ਹਾਂ ਦੇ ਉਹਦੇ ਵਿੱਚ ਜੋਖਮ ਹਨ ਤੇ ਉਹਨਾ ਆਪਣੇ ਬੱਚਿਆਂ ਨੂੰ ਆਪ ਨੂੰ ਜੋਖਮ ਵਿੱਚ ਨਾ ਪਾਓ ਪੜੋ ਲਿਖੋ ਜਿੱਥੇ ਮਰਜ਼ੀ ਜਾਓ ਦੁਨੀਆ ਦੇ ਜਾ ਸਕਦੇ ਆ ਤੁਸੀਂ ਵਰਕ ਪਰਮਿਟ ਦੇ ਉੱਤੇ ਜਾ ਸਕਦੇ ਆ ਹੋਰ ਕਈ ਤਰੀਕੇ ਆ ਬਾਹਰਲੇ ਮੁਲਕਾਂ 'ਚ ਨੂੰ ਜਾਣ ਦੇ ਉਹਨਾ ਸਹੀ ਤਰੀਕੇ ਤੇ ਜਾਓ ਗਲਤ ਏਜੰਟਾਂ ਦੇ ਢਾਈ ਨਾਲ ਚੜੋ ਨਾ ਪੈਲੀ ਬਰਬਾਦ ਕਰੋ ਨਾ ਬੱਚਿਆਂ ਦਾ ਜੀਵਨ ਬਰਬਾਦ ਕਰੋ ਇਹੇ ਅਸੀਂ ਬੇਨਤੀ ਕਰਾਂਗੇ ਬੜੀ ਆਖਰੀ ਸਵਾਲ ਹੈ ਨੇਪਾਲ ਤੇ ਚੀਨ ਅਜਿਹੇ ਮੁਲਕ ਨੇ ਜਿਹੜੇ ਕਿ ਆਪਣੇ ਯਾਤਰੂ ਨੂੰ ਐਨਓਸੀ ਜਾਰੀ ਕਰਦੇ ਨੇ ਕਿ ਉਹ ਜਿੱਥੇ ਜਾਣਾ ਹੁੰਦਾ ਹੈ ਉਥੋਂ ਦੀ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਜੇ ਇਹ ਵਿਅਕਤੀ ਕਿਸ ਵੀ ਦੇਸ਼ ਤੇ ਜਾ ਰਿਹਾ ਹੈ ਕਿਸ ਮੁਲਕ ਨੂੰ ਜਾ ਰਿਹਾ ਹੈ ਉਹ ਐਨਓਸੀ ਲੈਣ ਤੋਂ ਬਾਅਦ ਜਿਹੜਾ ਉਹ ਉਹ ਕਿਸੇ ਵੀ ਜਹਾਜ਼ ਦੇ ਵਿੱਚੋਂ ਸਫ਼ਰ ਕਰ ਸਕਦਾ ਹੈ ਵਿਦੇਸ਼ ਯਾਤਰਾ ਦੇ ਲਈ ਪਰ ਭਾਰਤ ਵਿੱਚ ਅਜਿਹੇ ਨਹੀਂ ਕਿ ਲੱਗਦਾ ਹੈ ਕਿ ਭਾਰਤ ਨੂੰ ਅਜੇ ਨਹੀਂ ਨੋਸੀ ਜੜੀ ਹੈਗੀ ਉਹ ਤਾਂ ਜਦੋਂ ਇਮੀਗ੍ਰੇਸ਼ਨ ਕੋ ਜਾਂਦੇ ਆ ਇਮੀਗ੍ਰੇਸ਼ਨ ਚੈੱਕ ਕਰਦਾ ਹੀ ਹਰ ਨਾਗਰਿਕ ਨੂੰ ਉਦਾਂ ਤਾਂ ਜਾਣੀ ਨਹੀਂ ਕਿਸੇ ਨੂੰ ਦਿੰਦੇ ਤੁਸੀਂ ਜਦੋਂ ਵੀ ਜਹਾਜ਼ ਚੜ੍ਹੋਗੇ ਤੁਸੀਂ ਆ ਲੋਕਲ ਵੀ ਇਹਦਾ ਟ੍ਰੈਵਲ ਕਰਨਾ ਤਾਂ ਤੁਹਾਨੂੰ ਜਿਹੜਾ ਹੈਗਾ ਆਧਾਰ ਕਾਰਡ ਦਿਖਾਉਣਾ ਪਊਗਾ ਤੇ ਜੇ ਬਾਹਰ ਜਾਣੇ ਉਦੋਂ ਤਾਂ ਪੂਰੀ ਇਮੀਗ੍ਰੇਸ਼ਨ ਹੁੰਦੀ ਹੈ ਕਿਤੇ ਇਹੋ ਜਿਹਾ ਕੁਝ ਨਹੀਂਗਾ ਵੀ ਜਿਹੜਾ ਨਹੀਂ ਜਾਂਦਾ ਪਰ ਕਈ ਵਾਰ ਇੱਥੋਂ ਅਸੀਂ ਏਜੰਟ ਕੀ ਕਰਦੇ ਆ ਜਿਸ ਤਰ੍ਹਾਂ ਹੁਣ ਇੱਥੇ ਮਾਸਕਟ ਵਗੈਰਾ ਚਲ ਜਾਂਦੇ ਆ ਉਹਦਾ ਟੂਰਿਸਟ ਵੀਜ਼ਾ ਲੈ ਕੇ ਉਹਨੂੰ ਗਾ ਜਿਹੜਾ ਹੈਗਾ ਉਹਨੂੰ ਹੋਰ ਮੁਲਕਾਂ ਦੇ ਵਿੱਚ ਗਾ ਉੱਥੋਂ ਲੈ ਕੇ ਧੱਕ ਦਿੰਦੇ ਆ ਜਿਹੜੇ ਜਿਨ੍ਹਾਂ ਮੁਲਕਾਂ ਦੇ ਵਿੱਚ ਜਾਂ ਉਹ ਗਰੀਬ ਮੁਲਕਾ ਉਹਨਾਂ ਦੇ ਰਾਹੀਂ ਗਾ ਅਗਲੇ ਹੋਰਨਾਂ ਮੁਲਕਾਂ ਵਿੱਚ ਲਿਜਾਣ ਵਕਤ ਸੋ ਇਹੋ ਜਿਹਾ ਕੁਛ ਨਹੀਂ ਕਿ ਸਰਕਾਰ ਨੂੰ ਜਾਂ ਜਿਹੜਾ ਹੈਗਾ 에어ਪੋਰਟ ਦੇ ਉੱਤੇ ਜਾਂ ਇਮੀਗ੍ਰੇਸ਼ਨ ਨੂੰ ਨਹੀਂ ਪਤਾ ਪਰ ਉੱਥੇ ਜਿਹੜਾ ਕਹਿੰਦਾ ਕਿ ਟੂਰਿਸਟ ਵੀ ਜਾ ਸਕਦੇ ਆ ਪਰ ਹੁੰਦਾ ਕੀ ਹੈ ਜਾਣ ਦਾ ਮਕਸਦ ਕੋਈ ਹੋਰ ਹੁੰਦਾ ਉੱਥੇ ਜਾ ਕੇ ਫਸ ਜਾਂਦੇ ਆ ਫਿਰ ਪਤਾ ਲੱਗਦਾ ਸੋ ਇਹ ਜਿਹੜੀ ਪ੍ਰੋਬਲਮ ਇਸ ਕਰਕੇ ਹੈ ਕਿ ਅਸੀਂ ਉਸ ਮਕਸਦ ਲਈ ਜਾਂਦੇ ਨਹੀਂ ਜੇ ਜਾਇਜ਼ਤਾ ਜਿਹੜੀ ਜਿਹੜਾ ਫਰਕ ਪਰਮੈਂਟ ਤੇ ਉੱਤੇ ਕੋਈ ਜਾਂਦਾ ਪੂਰੀ ਜ਼ਿੰਮੇਵਾਰ ਉਹ ਜਿੱਥੇ ਦੇਸ਼ ਮੁਲਕ ਜਾ ਰਹੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਹੈ ਉਹਨਾਂ ਨੂੰ ਬਹੁਤ ਖਿੱਚਿਆ ਜਾ ਸਕਦਾ ਪਰ ਜਦੋਂ ਕੋਲ ਕੁਛ ਨੀਗਾ ਗਲਤ ਤਰੀਕੇ ਨਾਲ ਕਰਦੇ ਆ ਫਿਰ ਸਮਝ ਲਓ ਵੀ ਅਸੀਂ ਆਪ ਹੀ ਡਿਫਾਲਟਰ ਆ ਆਪ ਹੀ ਗਲਤ ਆ ਆਪ ਹੀ ਕਾਨੂੰਨ ਨੂੰ ਤੋੜਦੇ ਆ ਤਾਂ ਫਿਰ ਉਹ ਸਰਕਾਰਾਂ ਵੀ ਉੱਥੇ ਕੀ ਕਰ ਸਕਦੀਆਂ ਭਾਈ ਸਾਹਿਬ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਸਰ ਮੇਰਾ ਨਾਮ ਬਲਜਿੰਦਰ ਸਿੰਘ ਹੈ ਸ਼ਾਹਕੋਟ ਮੇਰਾ ਏਰੀਆ ਹੈ ਜੀ ਤੇ ਮੇਰਾ ਭਰਾ 2023 ਤੇ ਜੁਲਾਈ ਮਹੀਨੇ ਦੇ 9 ਤਰੀਕ ਨੂੰ ਅਰਮੀਨੀਆ ਗਿਆ ਸੀਗਾ। ਫਰਦੀਕ ਕੋਈ ਸ਼ਰਮਾ ਏਜੰਟ ਦਾ ਨਾਮ ਆ ਫਰੀਦ ਕੋਰ ਦਾ ਏਜੰਟਾ। ਅਸੀਂ ਉਹਨਾਂ ਨੂੰ 2.5 ਲੱਖ ਰੁਪਏ ਦਿੱਤਾ ਸੀ। ਤੇ ਅਸੀਂ ਸੰਤ ਬਾਬਾ ਸੀਚੇਵਾਲ ਕੋਲ ਆਏ ਸੀਗੇ। ਉਹਨਾਂ ਨੂੰ ਸਾਰੀ ਡਿਟੇਲ ਦੱਸੀ ਸੀ ਕਿ ਸਾਡੇ ਬੰਦੇ ਮੇਰਾ ਭਰਾ ਅਜੇ ਅਰਮੀਨੀਆ ਦੇ ਵਿੱਚ ਫਸਿਆ ਹੋਇਆ ਵਾ। ਤੇ ਅਸੀਂ ਉਹਦੇ ਵਾਸਤੇ ਬਾਬਾ ਜੀ ਕੋਲ ਆਏ ਕਿ ਸਾਡਾ ਮਸਲਾ ਹੱਲ ਕਰੋ। ਉਹਨਾਂ ਕੋਲ। ਫਸਣ ਦਾ ਕਾਰਨ ਕੀ ਹੋਇਆ? ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ ਜੀ। ਬਾਰਡਰ ਗਾਸ ਕਰਨ ਚਾਹੁੰਦੇ ਸੀ ਇਹ ਜੌਰਜੀਆ ਦਾ ਬਾਰਡਰ ਸੀਗਾ ਜੀ ਜੌਰਜੀਆ ਦਾ ਬਾਰਡਰ ਕਰਾਸਿੰਗ ਦੇ ਚੱਕਰ ਦੇ ਵਿੱਚ ਫੜ ਹੋ ਗਏ ਬਾਰਡਰ ਤੋਂ ਕਿਲੋਮੀਟਰ ਪਿੱਛੇ ਫੜ ਹੋਏ ਜਿਹੜੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਪਰਿਵਾਰਕ ਮੈਂ ਤਾਂ ਦੀ ਹਾਂਜੀ ਉਹ ਕਿੱਥੇ ਬਣੀ ਹੈ ਵੀਡੀਓ ਵੀਡੀਓ ਜੇਲ੍ਹ 'ਚ ਹੀ ਬਣੀ ਅੰਦਰੋਂ ਫਿਰ ਵੀਡੀਓ ਕੀਤੀ ਉਹਨਾਂ ਨੇ ਵਾਇਰਲ ਕਿੰਨੇ ਸਮੇਂ ਤੋਂ ਫਸੇ ਹੋਏ ਇਹ ਨਾ ਨਾ 10 ਮਹੀਨੇ ਹੋ ਚਲੇ ਸਮਾਂ ਕਿੰਨੇ ਜਾਣੇ ਕੋਲ ਤੁਹਾਡੇ 12 ਮੁੰਡੇ ਹੈ ਜੀ ਉੱਥੇ ਹੁਣ ਕੋਈ ਗੱਲਬਾਤ ਹੋਈ ਹੈ ਕਿਸੇ ਪ੍ਰਸ਼ਾਸਨ ਅਧਿਕਾਰੀ ਦੇ ਨਾਲ ਜਾਂ ਕਿਸੇ ਸਰਕਾਰੀ ਅਫਸਰ ਜਾਂ ਮੈਂਡੇ ਦੇ ਨਾਲ ਜਾਂ ਕੁਝ ਚਲੋ ਸੁਣਦੇ ਹਾਂ ਕੀ ਗੱਲਬਾਤ ਸਾਰੀ ਨਹੀਂ ਉੱਧਰ ਤਾਂ ਨਹੀਂ ਕੋਈ ਨਹੀਂ ਗੱਲ ਹੋਈਗੀ ਅਸੀਂ ਬਸ ਅ ਵਿਦੇਸ਼ ਮੰਤਰਾਲੇ ਨੂੰ ਐਪਲੀਕੇਸ਼ਨ ਦਿੱਤੀ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਬਾਬੇਗੋੜਾ ਸੀਚੇਰ ਸੰਤਾ ਕੋਲ ਆਏ ਸੀ ਜਿਸ ਜਨਤ ਦੇ ਬਲੋਕੇ ਜਗ੍ਹਾ ਉੱਥੇ ਕੋਈ ਕਾਰਵਾਈ ਨਹੀਂ ਹੋਈ ਨਹੀਂ ਉੱਥੇ ਨਹੀਂ ਕੋਈ ਨਹੀਂ ਕੋਈ ਕਾਰਵਾਈ ਨਹੀਂ ਨਹੀਂ ਕੋਈ ਨਹੀਂ ਕੀਤੀ ਕਰਨਾ ਚਾਹੁੰਦੇ ਆ ਕਾਰਵਾਈ ਹਾਂਜੀ ਸਾਨੂੰ ਇਹ ਹੈ ਕਿ ਸਾਡਾ ਬੰਦੇ ਬਾਹਰ ਆ ਜਾਣ ਬਸ ਇਹ ਹੀ ਹੈ ਗੱਲ ਕੀ ਹੋਈ ਸੀ ਦੇ ਨਾਲ ਤੈਕੀ ਹਾਰੇ ਜਟੜੇ ਨਾਲ ਜਟੜੇ ਨਾਲ ਤਾਂ ਬਸ ਤੈਅ ਤੇ ਕੁਝ ਨਹੀਂ ਹੋਇਆ ਬਸ ਇਹ ਸੀਗਾ ਵੀ ਉਹਨਾਂ ਨੇ ਬਾਹਰ ਜਾਣਾ ਸੀਗਾ ਉਹਨੂੰ ਭੇਜ ਦਿੱਤਾ ਸੀ ਕਿੰਨੇ ਬਾਹਰ ਜਾਣਾ ਜਾਣਾ ਕਿੱਥੇ ਸੀ armenia ਗਿਆ ਸੀ ਜਾਣਾ armenia ਸੀ ਹਾਂਜੀ armenia ਗਿਆ ਸੀਗਾ armenia ਦਾ ਲਾਇਆ ਸੀਗਾ ਹਾਂਜੀ ਉਹ ਤੋਂ ਜ ਨਹੀਂ ਜਾਣਾ ਚਾਹੁੰਦੇ ਕਿਤੇ ਉਤੋਂ ਅੱਗੇ ਆਹ ਹੀ ਆ ਬਾਰਡਰ ਕ੍ਰੋਸਿੰਗ ਦੇ ਚੱਕਰ ਸੀਗਾ ਉਤੋਂ ਗਾਂ ਕੰਮ ਦੇ ਕੰਦੇ ਸੀਗੇ ਥੋੜਾ ਜਿਹਾ ਫਲਾਤ ਇੰਦਾਂ ਦੇ ਸੀਗੇ armenia ਚ ਕੰਮ ਨੂੰ ਇਹ ਗਾਂ ਨਿਕਲਣ ਦਾ ਚਾਂਸ ਕੀਤਾ ਸੀ ਉਹਨਾਂ ਨੇ ਇਹ ਕਿਹੜੇ ਵਿਜੇ ਦੇ ਸੀ ਇਹ ਆਪਣੇ ਆਸਤੇ ਦੇ ਦੁਦਾਰ ਵਰਕ ਵਰਕਪਰਮਟ ਸੀ ਤੇ ਮੇਰੇ ਸਾਹ ਨਾਲ ਟੂਰਿਸਟ ਹੀ ਹੁਣਾਵਾ ਵਰਕ ਪਰਮਟ ਤਾਂ ਨਹੀਂ ਸੀ ਉਹ ਲੋਕੀਰ ਮੰਗ ਕੀ ਕਰਨਾ ਚਾਹੁੰਦੇ ਆ ਮੰਗ ਇਹ ਆ ਸਾਡੇ ਸਾਡੇ ਬੰਦੇ ਜਿਹੜਾ ਮੇਰਾ ਭਰਾ ਵਾਜੇ ਆ ਉਹ ਬਾਹਰ ਆ ਜੀ ਉਹ ਅੱਜ ਸਨਸੀ ਚੇਵਾਲ ਕੋ ਪਹੁੰਚੇ ਉਹ ਕੀ ਕਰਨਾ ਚਾਹੁੰਦੇ ਆ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਸਰ ਮੇਰਾ ਨਾਮ ਰੋਸ਼ਨ ਆ ਜੀ ਤੇ ਸਰ ਮੇਰਾ ਭਰਾ ਰਾਮਪਾਲ ਉਹਨਾਂ ਦੀ ਉਮਰ 35 ਸਾਲ ਆ ਜੀ ਤੇ ਉਹ ਨਾ ਅ ਅਰਮੀਨੀਆ ਗਿਆ ਸੀ ਜੀ 2023 ਦੇ ਵਿੱਚ ਤੇ 2024 ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ ਉਹਦਾ ਨਾਮ ਲਾਡੀ ਗਿੱਲ ਸੀਗਾ ਉਹਨੇ ਉਹਨੂੰ ਕਿਹਾ ਵੀ ਤੈਨੂੰ ਇਟਲੀ ਦਾ ਸਟicker ਵੀਜ਼ਾ ਲੈ ਕੇ ਦਵਾਂਗੇ ਤੇ ਉਹਦੇ ਨਾਲ 9 ਲੱਖ ਰੁਪਏ ਦੀ ਗੱਲ ਤੈਅ ਹੋਈ ਸੀ ਜੀ ਪੇਮੈਂਟ ਵੀ ਉਹਨੇ ਸਾਰੀ ਲੈ ਲਈ ਤੇ ਇਹਨਾਂ ਨੂੰ ਮਤਲਬ ਦੋ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜੀ ਤੀ ਤੁਸੀਂ ਇੱਥੇ ਆ ਜਾਓ ਤੁਹਾਨੂੰ ਪਾਸਪੋਰਟ ਦੇ ਦਾਂਗੇ ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਤੇ 1 ਕਿਲੋਮੀਟਰ ਬਾਰਡਰ ਦੇ ਪਿੱਛੇ ਧਾਰਤਾ ਇਹਨਾਂ ਨੂੰ ਉਧਰ ਦੀ ਸਰਕਾਰ ਉਹਨੇ ਫੌਜ ਨੇ ਇਹਨਾਂ ਨੂੰ ਫੜ ਲਿਆ ਜੀ ਫਿਰ ਤੇ ਜੇਲ੍ਹ ਦੇ ਵਿੱਚ ਬੰਦ ਕਰ ਲਿਆ ਤੇ ਹੁਣ ਅਸੀਂ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਨੀ ਸੀ ਪਰ ਏਜੰਟ ਸਾਨੂੰ ਧਮਕੀਆਂ ਦੇਈ ਗਿਆ ਜੀ ਵਾਰ-ਵਾਰ ਫੋਨ ਕਰਕੇ ਕਿ ਜੇ ਤੁਸੀਂ ਕੁਝ ਕਰੇ ਆ ਤਾਂ ਤੁਹਾਡਾ ਮੁੰਡਾ ਮੈਂ ਜੇਲ੍ਹ ਦੇ ਵਿੱਚ ਮਰਵਾ ਦੂੰਗਾ ਕਿ ਮੇਰੇ ਗੈਂਗਸਟਰ ਨਾਲ ਸੰਬੰਧ ਹੈ ਮੈਂ ਤੁਹਾਡੇ ਮਤਲਬ ਪਰਿਵਾਰ ਨੂੰ ਵੀ ਹਾਨੀ ਪਹੁੰਚਾ ਸਕਦਾ ਹੈ ਸਾਡੇ ਨਾਲ ਆਹ ਗੱਲ ਕਰੀ ਹੈ ਜੀ ਤੇ ਮੁੜ ਕੇ ਜੀ ਫਿਰ ਸਾਨੂੰ ਜੇਲ੍ਹ ਦੇ ਵਿੱਚੋਂ ਵੀਡੀਓ ਵਾਇਰਲ ਕਰਵਾਈ ਜੀ ਉਹਦੇ ਵਿੱਚ ਮੇਰਾ ਭਰਾ ਵੀ ਨਾਲ ਹੈ ਜੀ ਤੇ ਵੀਡੀਓ ਕਿਸਾਨ ਤੋਂ ਬਾਬੇ ਕੋਲ ਪਹੁੰਚੀ ਜੀ ਤੇ ਇਹਨਾਂ ਨੇ ਬਾਬਾ ਜੀ ਨੇ ਉਹ ਵੀਡੀਓ ਮਤਲਬ ਦੇਖੀ ਤੇ ਕਾਰਵਾਈ ਕੀਤੀ ਤੇ ਹੁਣ ਸਾਨੂੰ ਬੁਲਾਇਆ ਹੀ ਇੱਥੇ ਤੇ ਅਸੀਂ ਆਏ ਸੀ ਬਾਕੀ ਬਾਬਾ ਜੀ ਨਾਲ ਗੱਲ ਹੋ ਚੁੱਕੀ ਹੈ ਜੀ ਬਾਬਾ ਜੀ ਨੇ ਸਾਨੂੰ ਕਿਹਾ ਵੀ ਹੁਣ ਅਸੀਂ ਬੰਦੇ ਛਡਾਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਅਸੀਂ ਐਮਬੈਸੀ ਨੂੰ ਵੀ ਮਤਲਬ ਪਾਏ ਹੋਏ ਜੀ ਨਹੀਂ ਚੱਲਦਾ ਉੱਥੇ ਬੰਦ ਰਹੇ ਸਰ ਉਹਨਾਂ ਨੂੰ 3 ਮਹੀਨੇ ਹੋ ਗਏ ਚੌਥਾ ਮਹੀਨਾ ਚੱਲ ਰਿਹਾ ਹੈ ਇਹ ਸਾਰੇ ਇਕੱਠੇ ਹੀ ਫੜ ਹੋਏ 12 ਜਣੇ ਸਰ ਇਹ 12 ਥੋੜੇ ਥੋੜੇ ਗੈਪ ਦੇ ਨਾਲ ਫੜ ਹੋਏ ਆ ਤੇ ਮੇਰੇ ਭਰਾ ਦੇ ਨਾਲ 7 ਮੁੰਡੇ ਆ ਜੀ ਟੋਟਲ ਇਹ 7 ਮੁੰਡਿਆਂ ਨੂੰ ਇੱਕੋ ਏਜੰਟ ਲਾਡੀ ਗਿੱਲ ਤੇ ਇੱਕ ਇਹਨਾਂ ਦੇ ਨਾਲ ਕੋਈ ਹੋਰ ਏਜੰਟਾ ਅਲੀ ਉਹਨੇ ਫਸਾਇਆ ਜੀ 7 ਮੁੰਡਿਆਂ ਨੂੰ ਏਜੰਟ ਤੇ ਕਾਰਵਾਈ ਸਰ ਹੁਣ ਅਸੀਂ ਐ ਲਿਖੀ ਹੋਈ ਆ ਮਤਲਬ ਰਿਪੋਰਟ ਦੇਣੀ ਆ ਕਾਰਵਾਈ ਇਸ ਦੀ ਨਹੀਂ ਕਰੀ ਕਿਉਂਕਿ ਸਾਨੂੰ ਬਾਰ-ਬਾਰ ਧਮਕੀਆਂ ਦੇ ਜਾਂਦਾ ਸੀ ਭਾਈ ਵੀ ਤੁਹਾਡੇ ਮਤਲਬ ਫੈਮਿਲੀ ਨੂੰ ਮੈਂ ਚਕਾ ਦੂੰਗਾ ਤੁਹਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਮਰਵਾ ਦੂੰਗਾ ਤੇ ਪਲੱਸ ਸਾਡੇ ਸਾਡੇ ਦੋਨਾਂ ਦੇ ਨਾਲ ਇੱਕ ਮੁੰਡਾ ਹੋਰ ਆ ਜੀ ਮਨੀਰ ਉਹਦਾ ਨਾਮ ਤੇ ਮੇਰੇ ਭਰਾ ਦਾ ਨਾਮ ਰਾਮਪਾਲ ਉਹਨਾਂ ਦੇ ਪਾਸਪੋਰਟ ਏਜੰਟ ਦੇ ਕੋਲੇ ਆ ਉਹ ਕਹਿੰਦਾ ਮੈਂ ਤੁਹਾਨੂੰ ਪਾਸਪੋਰਟ ਵੀ ਨਹੀਂ ਦੇ ਦੇਣੇ ਹੈਗੇ ਤੁਸੀਂ ਜੋ ਮਰਜ਼ੀ ਕਰ ਲਓ ਤੇ ਪਾਸਪੋਰਟ ਵੀ ਪਾੜਨ ਦੀ ਧਮਕੀ ਦਿੰਦਾ ਹੈ ਸਾਨੂੰ ਅਖੀਰ ਮੰਗੀ ਕਰਨਾ ਚਾਹੁੰਦੇ ਮੰਗ ਸਾਡੀ ਬਾਬਾ ਜੀ ਅੱਗੇ ਹੀ ਸਾਡੇ ਬਸ ਮੁੰਡਿਆਂ ਨੂੰ ਜ ਤੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਵਿੱਚ ਸਾਡੀ ਮਦਦ ਕੀਤੀ ਜਾਵੇ ਜਿਹੜੇ 12 ਨੌਜਵਾਨ ਨੇ ਕਿਹੜੇ ਕਿਹੜੇ ਇਲਾਕੇ ਦੇ ਇਹ ਅਲੱਗ-ਅਲੱਗ ਦੇ ਆ ਜੀ ਮੇਰਾ ਭਰਾਤਾ ਜੀ ਆਪਣੇ ਪੰਜਾਬ ਤੋਂ ਆ ਜੀ ਤੇ ਸਮਰਾਲਾ ਮਾਛੀਗੜਾ ਸ਼ਹਿਰ ਆ ਜੀ ਤੇ ਬਾਕੀ ਕੋਈ ਇੱਕ ਕਲਕੱਤੇ ਦਾ ਮੁੰਡਾ ਵੀ ਹੈਗਾ ਜੀ ਤੇ ਪਟਿਆਲੇ ਦਾ ਵੀ ਹੈਗਾ ਉੱਤਰਾਖੰਡ ਦਾ ਵੀ ਹੈਗੇ ਆ ਜੀ ਕਈ-ਕਈ ਪਾਸੇ ਦੇ ਆ ਜੀ ਮੁੰਡੇ ਸਾਰੇ ਰਾਜਸਥਾਨ ਦਾ ਵੀ ਇੱਕ ਮੁੰਡਾ ਹੈਗਾ ਜੀ ਵਿੱਚ ਖਾਣ ਪੀਣ ਦਾ ਕੀ ਹੈਗਾ ਵੀ ਖਾਣ ਪੀਣਾ ਸਹੀ ਨਹੀਂ ਹੁੰਦਾ ਹਾਂ ਜੀ ਸਰ ਖਾਣ ਪੀਣ ਨੂੰ ਉਹਨਾਂ ਨੂੰ ਥੋੜੇ ਦਿਨ ਤਾਂ 4-5 ਦਿਨ ਤਾਂ ਪਹਿਲਾਂ ਭੁੱਖੇ ਹੀ ਰੱਖਿਆ ਗਿਆ ਬਿਲਕੁਲ ਉਹਨਾਂ ਦਾ ਹੋਣਾ ਅਸੀਂ ਦੱਸ ਤੇ ਬਾਅਦ ਵਿੱਚ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਖਾਣ ਵਾਸਤੇ ਗਾਂ ਤੇ ਮੱਝ ਦਾ ਮਾਸ ਦਿੱਤਾ ਜਾਂਦਾ ਸੀ ਜੋ ਕਿ ਇਹ ਬੰਦੇ ਤਕਰੀਬਨ ਇਹਨਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਜਿਹੜੇ ਸੱਤ ਫੜ ਹੋਏ ਆਈ ਚਾਰ ਪੰਜ ਤਾਂ ਬਿਲਕੁਲ ਵੈਜੀਟੇਰੀਅਨ ਹੈ ਮੇਰਾ ਬ੍ਰਦਰ ਵੀ ਵੈਜੀਟੇਰੀਅਨ ਹੈ ਬਿਲਕੁਲ ਤੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਸੀ ਉਹਨਾਂ ਨੇ ਸਾਫ਼ ਮਨਾਂ ਕਰਤਾ ਖਾਣਾ ਪਰ ਹੋਰ ਕੁਝ ਨਹੀਂ ਦਿੱਤਾ ਜਾਂਦਾ ਸੀ ਇੱਕ ਬ੍ਰੈਡ ਦਿੱਤਾ ਜਾਂਦਾ ਬਸ ਉਹਨਾਂ ਨੂੰ ਕੁੱਟਮਾਰ ਸਰ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਉਹਨਾਂ ਦੇ ਨਾਲ ਹੋਇਆ ਕਿਉਂਕਿ ਉਹਨਾਂ ਦੀ ਇੱਕ ਫੋਟੋ ਆਈ ਸੀ ਦੀ ਉਹਦੇ ਵਿੱਚੋਂ ਤੇ ਉਹਦੇ ਵਿੱਚ ਥੋੜੀਆਂ ਜਿਹੀਆਂ ਅੱਖਾਂ ਦੇ ਵਿੱਚ ਪ੍ਰਭਾਵ ਜਿਹਾ ਲੱਗਿਆ ਪਰ ਬਾਅਦ ਵਿੱਚ ਭਰਾ ਨੇ ਫੋਨ ਕਰਕੇ ਦੱਸਿਆ ਵੀ ਚਲੋ ਐਸੀ ਵੀ ਐਸੀ ਕੋਈ ਗੱਲ ਨਹੀਂ ਹੈਗੀ ਵੀ ਪੁੱਤ ਲੱਗਦਾ ਜੀ ਚੱਲਣਾ ਜਦੋਂ ਰਾਤ ਤੱਕ ਐਂਪੀ ਦਿੱਤਾ ਕੁਝ ਖਾਣਾ ਪੀਣਾ ਉਹਨਾ ਠੀਕ ਹੋਇਆ ਉੱਥੇ ਹਾਂਜੀ ਸਰ ਹਾਲੇ ਫੋਨ ਨਹੀਂ ਆਇਆ ਜੀ ਅੰਦਰੋਂ ਜੇਲ੍ਹ ਦੇ ਵਿੱਚੋਂ ਸਾਨੂੰ ਤੇ ਪਰ ਜਿੱਦਾਂ ਹੀ ਫੋਨ ਆਊਗਾ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਖਾਣਾ ਪੀਣਾ ਸਹੀ ਹੋ ਗਿਆ ਕਿ ਨਹੀਂ ਬਾਕੀ ਸਾਨੂੰ ਲੱਗਦਾ ਜੀ ਹੋ ਜੂਗਾ ਸਹੀ ਸਾਰਾ ਕੁਝ ਹਾਂਜੀ